ਦੂਜੀ ਗੱਲ, ਕਿਉਂਕਿ ਮੈਂ ਤਰਕਸ਼ੀਲ ਸੋਸਾਇਟੀ ਨਾਲ ਜੁੜਿਆ ਹੋਇਆ ਪਿਛਲੇ ਚਾਲੀ ਸਾਲ ਤੋਂ, ਅਸੀਂ ਦੋ ਗੱਲਾਂ ਕਹੀਆਂ, ਗਰੰਟੀ ਨਾਲ ਕਹਿੰਦੇ ਆ ਉਹ ਗੱਲ। ਪਹਿਲੀ ਕਿ ਦਸਾਂ ਨੌਹਾਂ ਦੀ ਕਿਰਤ ਤੋਂ ਨਾ ਕੋਈ ਚੀਜ਼ ਵੱਡੀ ਹੈ, ਨਾ ਉੱਚੀ ਹੈ, ਨਾ ਸੁੱਚੀ ਹੈ। ਤੁਸੀਂ ਨਾਟਕ 'ਚ ਵੀ ਦੇਖ ਕੇ ਹਟੇ ਹੋ ਇਹੀ ਕੁਛ। ਜੇ ਸੂਈ ਤੋਂ ਲੈ ਕੇ ਰਾਕਟ ਤੱਕ ਬਣਿਆ ਤੇ ਦਸਾਂ ਨੌਹਾਂ ਦੀ ਕਿਰਤ ਨੇ ਬਣਾਇਆ, ਨਾ ਕਿਸੇ ਬਾਬੇ ਨੇ ਘੋੜੇ 'ਚ ਵੜ ਕੇ ਬਣਾਇਆ, ਨਾ ਪਹਾੜਾਂ ਤੇ ਚੜ੍ਹ ਕੇ ਬਣਾਇਆ, ਨਾ ਮਾਲਾ ਫੇਰ ਕੇ ਬਣਾਇਆ, ਨਾ ਧੂਣੀਆਂ 'ਚ ਤਪ ਕਰਕੇ ਬਣਾਇਆ ਤੇ ਨਾ ਸਿਰ 'ਚ ਠੰਡਾ ਪਾਣੀ ਪਾ ਕੇ ਬਣਾਇਆ। ਆ ਚਾਰ ਦਿਨ ਪਹਿਲਾਂ ਦੀ ਗੱਲ ਹੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਮੀਡੀਏ 'ਚ ਕਿ ਸਾਢੇ ਨੌ ਮਹੀਨਿਆਂ ਤੋਂ ਵਿਗਿਆਨੀ ਗਏ ਸੀ ਸਪੇਸ 'ਚ ਖੋਜਾਂ ਕਰਨ ਦੇ ਵਾਸਤੇ, ਕਿਵੇਂ ਇੱਕ ਉਹਨੂੰ ਛੋਟਾ ਨਾਂ ਕੈਪਸੂਲ ਕਹਿ ਦਿੰਦੇ ਆ, ਇੱਕ ਰਾਕਟ ਦੇ ਵਿੱਚ ਉਹਨਾਂ ਨੂੰ ਲਿਆ ਕੇ ਬਿਲਕੁਲ ਸੇਫ ਸਾਡੇ ਸਾਹਮਣੇ ਉਤਾਰਤਾ। ਤੇ ਉਹਨਾਂ ਦੇ ਮੁਲਕ ਨੇ ਪਤਾ ਕੀ ਕੀਤਾ? ਤਾੜੀਆਂ ਮਾਰ ਕੇ ਸਵਾਗਤ ਕੀਤਾ, ਮੋਮਬੱਤੀਆਂ ਬਾਲੀਆਂ ਖੁਸ਼ੀ 'ਚ। ਤੇ ਸਾਡੇ ਕੀ ਹੁੰਦਾ? ਸਾਡੇ ਰਾਕਟ ਚੜਾਉਣ ਵੇਲੇ ਵੀ ਖੰਭਣੀ ਤੇ ਨਾਰੀਅਲ ਚੱਕੀ ਫਿਰਦੇ ਆ, ਨਿੰਬੂ ਮਿਰਚਾਂ ਚੱਕੀ ਫਿਰਦੇ ਆ, ਚੜਾਉਣ ਵੇਲੇ ਹਵਨ ਕਰੀ ਜਾਂਦੇ ਆ ਵੀ ਪਤਾ ਨਹੀਂ ਉਹਦੇ ਨਾਲ ਉਤਰਿਆ ਆਊਗਾ, ਉਹਦੇ ਨਾਲ ਹੀ ਚੜ੍ਹ ਜੂਗਾ ਕੁਛ। ਇੰਨਾ ਪਿੱਛੇ ਆ ਅਸੀਂ। ਉਹ ਮੁਲਕ ਜਿਨ੍ਹਾਂ ਦੇ ਵਿੱਚ ਧਾਰਮਿਕ ਬੋਲਬਾਲਾ ਨਹੀਂ, ਜਿਨ੍ਹਾਂ ਮੁਲਕਾਂ 'ਚ ਧਰਮ ਨੂੰ ਮੰਨਣ ਜਾਂ ਨਾ ਮੰਨਣ ਦੀ ਪੂਰੀ ਆਜ਼ਾਦੀ ਹੈ, ਸਾਡੇ ਨਾਲੋਂ ਅੱਗੇ ਹੈ, ਤੇ ਅਸੀਂ ਆਪਦੇ ਜਵਾਕਾਂ ਨੂੰ ਉਹਨਾਂ ਮੁਲਕਾਂ ਵੱਲ ਨੂੰ ਭੇਜਣ ਨੂੰ ਬਹੁਤ ਕਾਹਲੇ ਆ। ਫਿਰ ਕੀ ਇਹ ਜਿਹਾ ਸਾਰਾ ਕੁਝ ਸਾਡੇ ਮੁਲਕ 'ਚ ਨਹੀਂ ਹੋ ਸਕਦਾ? ਹੋ ਸਕਦਾ। ਮੇਰਾ ਕਹਿਣ ਦਾ ਮਤਲਬ ਕੀ ਸੀ ਕਿ ਜੇ ਇਸ ਧਰਤੀ ਤੇ ਕੁਝ ਵੀ ਹੋ ਸਕਦਾ, ਉਹ ਦਸਾਂ ਨੌਹਾਂ ਦੀ ਕਿਰਤ ਨਾਲ ਹੋ ਸਕਦਾ। ਜੇ ਅੱਜ ਕਿਸਾਨ ਖੇਤਾਂ 'ਚ ਦਾਣੇ ਨਾ ਬੀਜੇ, ਫਿਰ ਬੋਹਲ ਨਹੀਂ ਲੱਗਦੇ। ਇਹ ਭਗਤੀ ਨਾਲ ਮਾਲਾ ਫੇਰਨਾ ਬੋਹਲ ਨਹੀਂ ਲੱਗਦੇ। ਜੇ ਸਾਡੀਆਂ ਭੈਣਾਂ ਤੜਕੇ ਚਾਰ ਵਜੇ ਉੱਠ ਕੇ ਘਰ ਦੇ ਕੰਮ 'ਚ ਲੱਗ ਜਾਂਦੀਆਂ, ਰਾਤ ਨੂੰ ਨੌ ਦਸ ਵਜੇ ਮੰਜਾ ਜੁੜਦਾ, ਕੋਈ ਸੋਚ ਸਕਦਾ ਕਿ ਰਸੋਈ ਚੱਲ ਪਊ ਜੇ ਨਾ ਉੱਠਣ, ਨਾ ਇਹ ਕੰਮ ਕਰਨ, ਨਾ ਇਹ ਕਿਰਤ ਕਰਨ? ਮੇਰੇ ਕਹਿਣ ਦਾ ਮਤਲਬ ਕੀ ਹੈ ਕਿ ਸਭ ਤੋਂ ਉੱਚੀ ਤੇ ਸੁੱਚੀ ਚੀਜ਼ ਦਸਾਂ ਨੌਹਾਂ ਦੀ ਕਿਰਤ ਹੈ। ਦੂਜੀ ਗੱਲ ਜਿਹੜੀ ਅਸੀਂ ਕਹੀ ਹੈ ਕਿ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਨਾਲੋਂ ਨਾ ਕੋਈ ਵੱਡਾ ਹੈ, ਨਾ ਕੋਈ ਉੱਚਾ, ਤੇ ਨਾ ਕੋਈ ਇਹੋ ਜਿਹੀ ਸ਼ਕਤੀ ਹੈ, ਨਾ ਕੋਈ ਇਹੋ ਜਿਹੀ ਪੜ੍ਹਾਈ ਹੈ। ਜੇ ਕੋਈ ਕਹੇ ਕਿ ਮੇਰੇ ਤੋਂ ਤਾਂਤਰਿਕ ਵਿੱਦਿਆ ਸਿੱਖੀ ਹੈ, ਮੇਰੇ ਕੋਲ ਤਾਂ ਗੈਬੀ ਸ਼ਕਤੀ ਹੈ, ਮੇਰੇ ਕੋਲੇ ਤਾਂ ਜੋਤਿਸ਼ ਵਿੱਦਿਆ ਹੈ, ਮੇਰੇ ਕੋਲੇ ਤਾਂ ਮੈਂ ਤਾਂ ਪਹੁੰਚਿਆ ਹੋਇਆ। ਤਰਕਸ਼ੀਲ ਸੁਸਾਇਟੀ ਇਹ ਕਹਿੰਦੀ ਹੈ, ਬਾਬਾ ਕਿੱਡਾ ਮਰਜ਼ੀ ਵੱਡਾ ਹੋਵੇ, ਚਾਹੇ ਹਵਾ ਚੋਂ ਰਾਖ ਫੜਦਾ ਹੋਵੇ, ਚਾਹੇ ਕੋਈ ਹੋਰ ਚੀਜ਼ ਕਿਤੋਂ ਪੈਦਾ ਕਰਕੇ ਦਿੰਦਾ ਹੋਵੇ, ਉਹ ਸਾਰੇ ਦੇ ਸਾਰੇ ਜਾਦੂਗਰ ਹੈ। ਤੁਹਾਨੂੰ ਇਸ ਤੋਂ ਬਾਅਦ ਜਾਦੂ ਦੀਆਂ ਆਈਟਮਾਂ ਦਿਖਾਉਣੀਆਂ, ਤੁਹਾਨੂੰ ਪਤਾ ਲੱਗ ਜੂ ਕਿ ਹਵਾ 'ਚ ਖਾਲੀ ਹੱਥ ਲਾਏ ਤੇ ਚੀਜ਼ ਕਿਵੇਂ ਫੜੀ ਜਾਂਦੀ ਹੈ।
ਮੇਰੇ ਕਹਿਣ ਦਾ ਮਤਲਬ, ਜੇ ਕੋਈ ਫੇਰ ਵੀ ਬੰਦਾ ਇਹ ਕਹੇ ਕਿ ਮੇਰੇ ਕੋਲੇ ਕੋਈ ਇਹੋ ਜਿਹੇ ਜੰਤਰ ਮੰਤਰ ਤਾਂਤਰਿਕ ਸ਼ਕਤੀਆਂ ਹੈ, ਤਰਕਸ਼ੀਲ ਸੁਸਾਇਟੀ ਨੇ ਪੰਜ ਲੱਖ ਰੁਪਏ ਦਾ ਨਗਦ ਇਨਾਮ ਰੱਖਿਆ ਹੋਇਆ, ਆਈਂ ਲੋਕਾਂ ਦਾ ਇਕੱਠ ਕਰਕੇ ਆਪਣੀ ਸ਼ਕਤੀ ਦਿਖਾ ਦੇ। ਪਰ ਚਾਲੀ ਸਾਲਾਂ 'ਚ ਕਿਸੇ ਨੇ ਨਹੀਂ ਜਿੱਤੇ। ਆਏ ਬਹੁਤ ਆ। ਸਾਡੇ ਬਰਨਾਲੇ ਜ਼ਿਲ੍ਹੇ 'ਚ, ਪੰਜਾਬ 'ਚ ਇੱਕ ਬਾਬਾ ਆਇਆ, ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਸਾਹਮਣੇ ਬੰਦਾ ਬਿਠਾ ਦੋ, ਮੈਂ ਮੰਤਰ ਮਾਰੂ ਮਰ ਜੂਗਾ। ਅਸੀਂ ਆਖਿਆ ਖਾਣ ਨੂੰ ਨਹੀਂ ਕੁਛ ਲੈਣਾ ਪੁੱਤ, ਮਾਰ। ਸ਼ਰਤ ਲੱਗੀ, ਉਹ ਬੈਠਾ ਮੰਤਰ ਮਾਰੀ ਗਿਆ, ਕੁਛ ਨਹੀਂ ਹੁੰਦਾ। ਹਾਂ, ਕਿਸੇ ਨੂੰ ਖਾਣ ਨੂੰ ਕੁਛ ਦੇ ਦੇ, ਕੁਛ ਨਹੀਂ ਹੋ ਸਕਦਾ। ਫਰੀਦਕੋਟ ਜ਼ਿਲ੍ਹੇ 'ਚ ਇੱਕ ਬਾਬਾ ਆ ਗਿਆ, ਉਹ ਕਹਿੰਦਾ ਮੇਰੇ ਕੋਲ ਇੱਟ ਆ, ਪਾਣੀ 'ਚ ਤਰਦੀ ਹੈ। ਲੋਕ ਹੈਰਾਨ ਹੋ ਗਏ ਵੀ ਪਾਣੀ 'ਚ ਤਾਂ ਇੱਟ ਡੁੱਬ ਜਾਂਦੀ ਹੈ, ਬਾਬੇ ਦੀ ਕਿਵੇਂ ਤਰਦੀ ਹੈ? ਪਰ ਹੁਣ ਕੁਝ ਲੋਕ ਸਿਆਣੇ ਵੀ ਆ, ਉਹ ਪਤਾ ਕੀ ਕਹਿੰਦੇ? ਉਹ ਇਹਨੇ ਆਪਦੀ ਇੱਟ ਨੂੰ ਕੁਛ ਕਰਿਆ ਹੋਇਆ ਹੋ। ਤੇ ਉਹ ਕਹਿੰਦੇ ਬਾਬਾ ਪਹਿਲਾਂ ਸਾਨੂੰ ਇੱਟ ਦਿਖਾ। ਉਹ ਤੋਂ ਇੱਟ ਫੜ ਲਈ, ਪਾਣੀ 'ਚ ਛੱਡਤੀ, ਉਹ ਸੱਚੀ ਤਰਦੀ ਸੀ। ਪਰ ਵਿੱਚ ਜਿਹੜੇ ਥੋੜੇ ਜਿਹੇ ਗਿਆਨਵਾਨ ਸੀ, ਪੜ੍ਹੇ ਲਿਖੇ ਸੀ, ਉਹ ਕਹਿੰਦੇ ਇੱਟ ਨੂੰ ਭੰਨ ਕੇ ਦੇਖੋ, ਕੁਛ ਕਰਿਆ ਹੋ। ਜਦੋਂ ਥੱਲੇ ਰੱਖ ਕੇ ਉੱਤੇ ਉਹਦੀ ਆਪਦੇ ਭੱਠੇ ਵਾਲੀ ਇੱਟ ਮਾਰੀ ਤਾਂ ਇੱਟ ਵਿਚਾਲੇ ਉਹ ਕੋਰ ਸੀ, ਇੱਟ ਦੇ ਵਿੱਚੋਂ ਖੋਖਲੀ ਸੀ, ਪਾਣੀ ਤੇ ਤਾਂ ਤਰਦੀ ਸੀ। ਕਹਿਣ ਦਾ ਮਤਲਬ ਮੇਰਾ ਕੀ ਹੈ? ਇੱਕੋ ਹੀ ਆ ਕਿ ਕਿਸੇ ਕੋਲੇ ਕੋਈ ਸ਼ਕਤੀ ਨਹੀਂ, ਜੇ ਹੈ ਤਾਂ ਉਹਦੇ ਪਿੱਛੇ ਵਿਗਿਆਨ ਕੰਮ ਕਰਦਾ ਹੈ। ਤੇ ਫਿਰ ਕਈਆਂ ਦੇ ਮਨ 'ਚ ਹੋ ਸਕਦਾ ਵੀ ਉਹ ਤਾਂ ਸੱਚੀਆਂ ਗੱਲਾਂ ਦੱਸ ਦਿੰਦੇ ਸਾਡੇ ਮਨ ਦੀਆਂ। ਨਹੀਂ ਦੱਸ ਸਕਦਾ, ਕਿਸੇ ਦੀ ਮਨ ਦੀ ਗੱਲ ਕੋਈ ਨਹੀਂ ਦੱਸ ਸਕਦਾ। ਸੌਖਾ ਤਰੀਕਾ, ਤੁਹਾਡੇ ਪਿੰਡ 'ਚ ਕੋਈ ਜੋਤਸ਼ੀ ਆ ਜੇ, ਕੋਈ ਬਾਬਾ ਆ ਜੇ, ਐਵੇਂ ਭਗਵੇਂ ਦੇ ਕੱਪੜੇ ਚਮਚਾ ਜਿਹਾ ਲੈ ਕੇ ਹਿਲਾਉਂਦੇ ਨੇ, ਸਾਡਾ ਬਾਰ ਖੜਕਾ ਦਿੰਦੇ ਆ, ਆਉਂ ਲੱਖ ਫਲਾਣਾ ਲੱਖ। ਤੁਸੀਂ ਕੀ ਕਰਨਾ? ਨੋਟ ਜਿਹੇ ਜਿਹਾ ਤੁਹਾਡੇ ਜੇਬ 'ਚ ਆ, ਜਿਹੇ ਜਿਹਾ ਤੁਹਾਡੇ ਘਰ 'ਚ ਆ, ਦਸਾਂ ਵੀਹਾਂ ਪੰਜਾਹਾਂ ਦਾ, ਸੌ ਦਾ, ਪੰਜ ਸੌ ਦਾ, ਹੱਥ 'ਚ ਫੜ ਲਓ, ਉਹਦੀ ਕੰਨੀ ਜਿਹੀ ਦਿਖਾ ਦਿਓ ਬਾਬੇ ਨੂੰ ਕਿ ਬਾਬਾ ਮੈਂ ਤੈਨੂੰ ਆਹ ਦੇਣਾ ਨੋਟ ਪੰਜ ਸੌ ਦਾ ਹਰਾ ਜਿਹਾ, ਪਰ ਦਊਂ ਤਾਂ ਜੇ ਤੂੰ ਇਹਦਾ ਨੰਬਰ ਦੱਸ ਦੇ। ਭੁੱਲ ਜਾਓ। ਜਿਹੜੇ ਕਹਿੰਦੇ ਸੌ ਸੌ ਮੀਲ ਤੋਂ ਸੱਚੀਆਂ ਗੱਲਾਂ ਦੱਸਦੇ ਆ, ਮੁੱਠੀ 'ਚ ਫੜੇ ਹੱਥ 'ਚ ਲੈ ਨੋਟ ਦਾ ਨੰਬਰ ਦੱਸ ਦੇ, ਅਸੀਂ ਪੰਜ ਲੱਖ ਦਿੰਦੇ ਆ। ਮੰਨ ਲਓ ਤੁਹਾਡੇ ਕੋਲੇ ਨੋਟ ਵੀ ਹੈ ਨਹੀਂ, ਆਪਾਂ ਖਾਲੀ ਜੇਬ ਆ, ਬਟੂਏ 'ਚ ਪੈਸਾ ਕੋਈ ਨਹੀਂ, ਫਿਰ ਪਤਾ ਕੀ ਪੁੱਛ ਸਕਦੇ ਹੋ ਤੁਸੀਂ? ਕਿ ਮੇਰੀ ਜਨਮ ਤਰੀਕ ਦੱਸ। ਮਾਂ ਤੋਂ ਬਿਨਾਂ ਕੋਈ ਨਹੀਂ ਦੱਸ ਸਕਦਾ, ਕੋਈ ਨਹੀਂ ਦੱਸ ਸਕਦਾ, ਸਾਡੀ ਗਰੰਟੀ ਹੈ, ਨਹੀਂ ਦੱਸ ਸਕਦਾ ਮਾਂ ਤੋਂ ਬਿਨਾਂ। ਜਿਹੜੇ ਸੌ ਸੌ ਮੀਲ ਤੋਂ ਸੱਚੀਆਂ ਗੱਲਾਂ ਦੱਸਦੇ ਆ, ਉਹ ਸਾਹਮਣੇ ਬੈਠੇ ਬੰਦੇ ਦੀ ਜਨਮ ਤਰੀਕ ਕਿਉਂ ਨਹੀਂ ਦੱਸ ਸਕਦੇ? ਉਹ ਫਿਰ ਪਤਾ ਕੀ ਦੱਸਦੇ ਆ? ਹੱਥ ਦੇਖ ਕੇ, ਪੁੱਠਾ ਸਿੱਧਾ ਕਰਕੇ ਪਤਾ ਕੀ ਕਹਿਣਗੇ? ਮਾਇਆ ਤੁਹਾਡੇ ਘਰੇ ਆਉਂਦੀ ਤਾਂ ਬਹੁਤ ਆ, ਪਰ ਖੜਦੀ ਨਹੀਂ।
ਸੋ ਖੜਨ ਵਾਲੀ ਚੀਜ਼ ਹੀ ਨਹੀਂ। ਮੇਰੇ ਵਰਗਾ ਮੁਲਾਜ਼ਮ ਹੁੰਦਾ, ਤਨਖਾਹ ਮਿਲਦੀ ਆ, ਜਵਾਕਾਂ ਦੀ ਫੀਸ, ਮਕਾਨ ਦਾ ਕਿਰਾਇਆ, ਦੁੱਧ ਵਾਲੇ ਦੇ ਪੈਸੇ, ਕਰਿਆਨੇ ਵਾਲੇ ਦੇ ਪੈਸੇ, ਤਨਖਾਹ ਇੱਧਰ ਉੱਧਰ। ਜੇ ਕੋਈ ਜ਼ਿਮੀਂਦਾਰ ਆ, ਉਹ ਵੀ ਤਾਂ ਫਸਲ ਹੀ ਛੇ ਮਹੀਨੇ ਨੂੰ ਆਉਂਦੀ ਆ, ਅੱਧੇ ਦਾ ਆੜ੍ਹਤੀਆ ਵਿਆਜ 'ਚ ਹੀ ਪੂਰੇ ਕਰ ਲੈਂਦਾ ਤੇ ਘਾਟਾ 'ਚ ਉੱਠਦਾ ਹੀ ਨਹੀਂ, ਟੁੱਟ ਕੇ ਕਹਿਣਗੇ ਖੜਦੀ ਹੈ ਕਿਸੇ ਦੇ। ਜੇ ਕੋਈ ਵਿਚਾਰਾ ਮਜ਼ਦੂਰ ਹੈ, ਪਹਿਲੀ ਗੱਲ ਤਾਂ ਸਾਰਾ ਮਹੀਨਾ ਦਿਹਾੜੀ ਨਹੀਂ ਮਿਲਦੀ, ਜੇ ਪੰਦਰਾਂ ਦਿਨ ਮਿਲ ਵੀ ਗਈ ਤੇ ਗੁੜ ਨੂਣ ਤੇਲ ਹੀ ਨਹੀਂ ਪੂਰਾ ਹੁੰਦਾ। ਸਾਨੂੰ ਪਤਾ ਕੀ ਲੱਗਦਾ ਵੀ ਸਾਡੇ ਹੀ ਘਰੇ ਮਾਇਆ ਨਹੀਂ ਖੜਦੀ, ਗੁਆਂਢੀਆਂ ਦੇ ਤਾਂ ਪਤਾ ਨਹੀਂ ਟਰੰਕ ਭਰੇ ਪਏ। ਕਹਿਣਾ ਕੀ ਹੈ, ਗੱਲ ਇਹੋ ਜਿਹੀ ਕਹਿਣੀ ਆ, ਹੋਰ ਕੀ ਕਹਿਣਗੇ? ਤੂੰ ਬੰਦਾ ਤਾਂ ਬੜਾ ਨੇਕ ਆ, ਦਿਲ ਦਾ ਭੇਤ ਛੇਤੀ ਦੇ ਦਿੰਦਾ। ਸਾਨੂੰ ਸਾਰਿਆਂ ਨੂੰ ਲੱਗਦਾ ਮੈਂ ਤਾਂ ਚਿੱਤ ਦੀ ਗੱਲ ਦੱਸ ਦਿੰਦਾ, ਲੋਕ ਨਹੀਂ ਆਪਦੇ ਚਿੱਤ ਦੀ ਗੱਲ ਦੱਸਦੇ। ਤੇ ਕਿਸੇ ਨੂੰ ਮਰਜ਼ੀ ਇਹ ਕਹਿ ਦਿਓ ਕਿ ਤੂੰ ਤਾਂ ਦੂਜਿਆਂ ਦੇ ਬਹੁਤ ਕੰਮ ਆਉਣਾ, ਜਿੱਦੇ ਤੈਨੂੰ ਲੋੜ ਪਈ ਤੇਰੇ ਕੋਈ ਆਇਆ ਹੀ ਨਹੀਂ। ਸਾਨੂੰ ਸਾਰਿਆਂ ਨੂੰ ਲੱਗਦਾ ਮੈਂ ਉਹਦੇ ਭੱਜ ਕੇ ਗਿਆ, ਉਹਦੇ ਭੱਜ ਕੇ ਗਿਆ, ਮੇਰੇ ਜਿੱਦੇ ਲੋੜ ਸੀ ਉਹਦੇ ਤਾਂ ਕੋਈ। ਇਹ ਗੱਲਾਂ ਆਮ ਗੱਲਾਂ ਨੇ। ਜਾਂ ਫਿਰ ਇੱਕ ਹੋਰ ਡਰਾਮਾ ਕਰਦੇ ਹੋ, ਆ ਮੁੱਠੀ ਜਿਹੀ ਬੰਦ ਕਰਾ ਕੇ ਨਾ ਇੱਥੇ ਆ ਵਾਢੇ ਦੇ ਬਲਦੇ ਦੇ ਵਿੱਚ ਬੰਦੇ ਨੂੰ ਕਹਿੰਦੇ ਆ ਤੇਰੇ ਦੋ ਵਿਆਹ, ਤੇਰਾ ਡੂਢ ਵਿਆਹ, ਤੇਰੇ ਤਿੰਨ ਵਿਆਹ। ਮੇਰੀ ਕਿਸੇ ਭੈਣ ਨੂੰ ਨਹੀਂ ਕਹਿੰਦੇ ਵੀ ਤੇਰੇ ਦੋ ਵਿਆਹ, ਕਿਉਂਕਿ ਉਹਨਾਂ ਪਖੰਡੀਆਂ ਨੂੰ ਪਤਾ ਹੈ ਸਾਡੇ ਇਸ ਸਮਾਜ ਦੇ ਅੰਦਰ ਜੇ ਕਿਸੇ ਔਰਤ ਦਾ ਪਤੀ ਮਰ ਜਾਏ, ਦੂਜੇ ਥਾਂ ਵਿਆਹ ਕੇ ਜਾਣਾ ਪੈ ਜਾਏ ਤੇ ਜੂਨ ਕਿੱਡੀ ਭੈੜੀ ਹੁੰਦੀ ਹੈ। ਨਹੀਂ, ਉਹ ਮਰਦਾਂ ਦੀ ਮਾਨਸਿਕਤਾ ਸਮਝਦੇ ਆ ਵੀ ਬੰਦਾ ਜੇ ਬੁੜਾ ਵੀ ਹੋ ਜਾਏ ਨਾ, ਉਹਨੂੰ ਕੋਈ ਕਹਦੇ ਬਾਬਾ ਰਿਸ਼ਤਾ ਆਉਂਦਾ, ਪੁੱਛੂ ਕਿੱਥੋਂ ਆਏ, ਨਹੀਂ ਕਹਿੰਦਾ ਵੀ ਮੇਰੀ ਉਹਦਾ ਕਬਰਾਂ 'ਚ ਲੱਤਾਂ ਹੁਣ ਕੀ ਕਰਾਉਣਾ ਨਾ, ਕਿੱਥੋਂ। ਇਹ ਮਰਦਾਂ ਦੀ ਮਾਨਸਿਕਤਾ ਆ। ਮੁੱਠੀ ਬੰਦ ਕਰੋਗੇ ਵਲ ਤਾਂ ਸਾਰਿਆਂ ਦੇ ਹੀ ਪੈਂਦੇ, ਕਿਸੇ ਦੇ ਵੱਧ ਪੈਂਦੇ, ਕਿਸੇ ਦੇ ਘੱਟ ਪੈਂਦੇ। ਤੇ ਮੇਰੇ ਵਰਗਾ ਜੇ ਅੱਧ ਵਿਆਹ ਜਾਂ ਅੱਧ ਖੜ ਗਿਆ, ਕੋਈ ਉਹਨੂੰ ਕਹਿੰਦੇ ਤੇਰੇ ਦੋ ਵਿਆਹ, ਉਹ ਸੋਚੀ ਜਾਂਦਾ ਵੀ ਜੇ ਪਹਿਲਾਂ ਵਾਲੇ ਟੱਬਰ ਤੋਂ ਖਹਿੜਾ ਛੁੱਟ ਕੇ ਹੋਰ ਹੋ ਜੇ ਪਤਾ ਨਹੀਂ ਸੌਖੀ ਹੋ ਜਾਂਦੀ। ਮੇਰੇ ਕਹਿਣ ਦਾ ਮਤਲਬ ਇਹ ਗੱਲਾਂ ਸਾਡੀ ਸਾਈਕੀ ਉਹਨਾਂ ਪਖੰਡੀਆਂ ਨੇ ਨੋਟ ਕੀਤੀ ਹੈ ਤੇ ਨੋਟ ਕਰੀ ਹੋਈ ਗੱਲ ਸਾਨੂੰ ਦੱਸ ਦਿੰਦੇ ਆ। ਫਿਰ ਸਾਡੇ ਮਨ 'ਚ ਸਵਾਲ ਹੋ ਵੀ ਲਕੀਰਾਂ ਤਾਂ ਸਾਰਿਆਂ ਦੇ ਹੱਥਾਂ ਤੇ ਹੈ, ਹੈਗੀ ਹੈ। ਮੇਰੀ ਭੈਣੋ, ਮੇਰੇ ਵੀਰੋ, ਸਵੇਰੇ ਘਰੇ ਜਾ ਕੇ ਮੁੱਠੀ ਬੰਦ ਕਰਿਓ ਤੁਸੀਂ। ਜਦੋਂ ਮੁੱਠੀ ਬੰਦ ਕਰੋਗੇ ਨਾ, ਜਿੱਥੇ ਵੱਡੀ ਲਕੀਰ ਆ ਗੂੜ੍ਹੀ, ਉੱਥੇ ਵੱਡਾ ਵਲ ਪੈਂਦਾ, ਜਿੱਥੇ ਛੋਟੀਆਂ ਲਕੀਰਾਂ ਉੱਥੇ ਛੋਟੇ ਛੋਟੇ ਵਲ ਪੈਂਦੇ ਆ। ਇਹ ਹੱਥਾਂ ਦੇ ਵਲ ਹੈ, ਮੁੱਠੀ ਅੰਦਰ ਨੂੰ ਮੁੜਦੀ ਹੈ, ਇੱਧਰ ਨਹੀਂ ਲਕੀਰ ਹੁੰਦੀ ਕੋਈ, ਕਿਉਂ? ਬਾਹਰ ਨੂੰ ਹੱਥ ਇਕੱਠਾ ਹੀ ਨਹੀਂ ਹੁੰਦਾ। ਹੋਰ ਤੁਹਾਨੂੰ ਕਮਾਲ ਦੀ ਗੱਲ ਦੱਸਾਂ, ਤੁਸੀਂ ਕਿਸੇ ਵੇਲੇ ਬਾਂਦਰ ਦਾ ਹੱਥ ਵੇਖਿਓ, ਆਪਣੇ ਵਰਗਾ ਹੁੰਦਾ ਬਿਲਕੁਲ, ਉਹਨਾਂ ਦੀ ਲਕੀਰਾਂ ਸਾਡੇ ਜਿੰਨੀਆਂ ਬਾਂਦਰ ਦੇ, ਤੇ ਬਾਂਦਰ ਦਾ ਹੱਥ ਕਿਉਂ ਨਹੀਂ ਦੇਖਦਾ ਕੋਈ ਬਈ? ਉਹਦੀ ਜੇਬ 'ਚ ਪੈਸੇ ਨਹੀਂ ਹੁੰਦੇ, ਆਹੀ ਰੌਲਾ, ਹੋਰ ਕੁਛ ਨਹੀਂ ਰੌਲਾ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿੱਦੇ ਇਹ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਸਿਆਣੇ ਹੋ ਗਏ, ਫਿਰ ਇਹਨਾਂ ਵਿਹਲੜਾਂ ਦਾ ਕੋਈ ਇਹਨਾਂ ਦਾ ਦਾਅ ਨਹੀਂ ਚੱਲ ਸਕਦਾ ਤੁਹਾਡੇ ਤੇ।
ਇੱਕ ਗੱਲ ਅਸੀਂ ਹੋਰ ਕੀਤੀ ਜਦੋਂ ਸੁਸਾਇਟੀ ਬਣਾਈ, ਅਸੀਂ ਕਿਹਾ ਵੀ ਭੂਤ ਪ੍ਰੇਤ ਤਾਂ ਹੁੰਦੇ ਨਹੀਂ। ਗੱਲ ਤਾਂ ਬਹੁਤ ਵੱਡੀ ਹੈ। ਚਾਲੀ ਸਾਲਾਂ ਦੇ ਤਜਰਬੇ ਤੋਂ ਬਾਅਦ ਅੱਜ ਅਸੀਂ ਇਹ ਕਹਿੰਦੇ ਹਾਂ ਦਾਅਵੇ ਨਾਲ ਵੀ ਭੂਤ ਜਿਹੜਾ ਮਰਜ਼ੀ ਪੁਰਾਣਾ ਹੋਵੇ, ਜਿੰਨਾ ਮਰਜ਼ੀ ਵਿਗੜਿਆ ਹੋਵੇ, ਅਸੀਂ ਠੀਕ ਕਰਦੇ ਹਾਂ ਮੁਫਤ। ਪਰ ਅੱਜ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਪੂਰੀ ਦੁਨੀਆ 'ਚ ਮਰੇ ਬੰਦੇ ਦਾ ਭੂਤ ਕਿਤੇ ਨਹੀਂ। ਫਿਰ ਸਾਡੇ ਮਨ 'ਚ ਸਵਾਲ ਵੀ ਹੋ ਵੀ ਜਿਹੜਾ ਭੂਤ ਚਿੰਬੜ ਜਾਂਦਾ ਉਹ ਕਿੱਥੋਂ ਆਉਂਦਾ? ਮੈਂ ਤੁਹਾਨੂੰ ਇੱਕੋ ਹੀ ਕੇਸ ਦੀ ਰਿਪੋਰਟ ਦੇ ਦੇਣਾ, ਤੁਹਾਨੂੰ ਪਤਾ ਲੱਗ ਜੂ ਕਿ ਐਂ ਹੁੰਦਾ ਭੂਤ ਕਿਤੇ। ਫਰੀਦਕੋਟ ਜ਼ਿਲ੍ਹੇ 'ਚ ਬਰਗਾੜੀ ਪਿੰਡ ਆ, ਉੱਥੇ ਸਾਡਾ ਸੈਂਟਰ ਚੱਲਦਾ। ਉੱਥੇ ਹਰ ਸ਼ਨੀਵਾਰ ਨੂੰ ਲੋਕੀ ਭੂਤਾਂ ਕਢਾਉਣ ਆਉਂਦੇ ਆ। ਐਂ ਕਹਿ ਲਓ ਤਰਕਸ਼ੀਲਾਂ ਦੀ ਚੌਂਕੀ ਲੱਗਦੀ ਆ ਬਰਗਾੜੀ, ਉਹ ਵੱਡੀ ਚੌਂਕੀ ਆ, ਹੋਰ ਥਾਵਾਂ ਤੇ ਵੀ ਆ। ਕਾਲਿਆਂ ਵਾਲੀ ਮੰਡੀ ਵੀ ਹੈਗੇ ਸਾਡੇ ਮੈਂਬਰ, ਉਹ ਵੀ ਦੇਖਦੇ ਆ। ਮੈਂ ਵੀ ਉੱਥੇ ਗਿਆ ਹੋਇਆ, ਉੱਥੇ ਮਰੀਜ਼ ਆ ਜਾਂਦੇ ਆ, ਨੰਬਰ ਲੱਗ ਜਾਂਦੇ, ਅਸੀਂ ਚੈੱਕ ਕਰਦੇ ਆ ਤੇ ਠੀਕ ਕਰਦੇ ਆ। ਤੇ ਜਿਹੜੇ ਦਾ ਪਰਿਵਾਰ ਦਾ ਨੰਬਰ ਮੇਰੇ ਕੋਲੇ ਲੱਗਿਆ, ਮੈਂ ਤਾਂ ਤੁਹਾਨੂੰ ਉਹਨਾਂ ਦੀ ਗੱਲ ਸੁਣਾਉਣ ਲੱਗਿਆ। ਸੱਠ ਕੁ ਸਾਲ ਦਾ ਬਜ਼ੁਰਗ, ਨਾਲ ਉਹਦੇ ਚੌਵੀ ਪੱਚੀ ਸਾਲ ਦਾ ਮੁੰਡਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਜ਼ੁਰਗੋ ਕਿਵੇਂ ਆਏ ਹੋ? ਕਹਿੰਦੇ ਜੀ ਇਹ ਮੁੰਡੇ ਦਾ ਵਿਆਹ ਕਰਿਆ ਸੀ, ਡੂਢ ਸਾਲ ਹੋ ਗਏ। ਮੈਂ ਕਿਹਾ ਕੀ ਹੋ ਗਿਆ ਇਹਨੂੰ? ਇਹਨੂੰ ਨਹੀਂ ਜੀ ਕੁਛ ਹੋਇਆ। ਮੈਂ ਫਿਰ ਜਿਹੜੀ ਨੂੰਹ ਰਾਣੀ ਵਿਆਹ ਕੇ ਲਿਆਂਦੀ ਆ, ਜਦੋਂ ਗੋਹੇ ਕੂੜੇ ਦਾ ਬੱਠਲ ਟੋਕਰਾ ਰੂੜੀ ਦੇ ਢੇਰ ਤੇ ਸਿੱਟਣ ਜਾਂਦੀ ਹੈ, ਸਣੇ ਟੋਕਰੀ ਡਿੱਗ ਪੈਂਦੀ ਹੈ। ਮੈਂ ਕਿਹਾ ਅੱਛਾ, ਫਿਰ ਤੁਸੀਂ ਕੀ ਕਰਦੇ ਹੋ? ਕਹਿੰਦੇ ਜੀ ਤਿੰਨ ਪਹੀਆਂ ਵਾਲੀ ਰੇਹੜੀ ਲਈ ਆ, ਉਹਦੇ ਤੇ ਅਸੀਂ ਫਿਰ ਚੱਕ ਲਿਆਉਂਦੇ ਹਾਂ। ਮੈਂ ਕਿਹਾ ਡੂਢ ਸਾਲ ਹੋ ਗਿਆ, ਕੋਈ ਇਲਾਜ ਨਹੀਂ ਕਰਾਇਆ? ਕਹਿੰਦੇ ਜੀ ਇਲਾਕੇ ਦਾ ਕੋਈ ਤਾਂਤਰਿਕ, ਕੋਈ ਬਾਬਾ ਸਾਹਿਬ ਛੱਡੇ ਹੀ ਨਹੀਂ। ਮੈਂ ਕਿਹਾ ਕੀ ਕਹਿੰਦੇ ਆ ਉਹ, ਕੌਣ ਚੁੰਬੜ ਗਿਆ ਇਹਨੂੰ? ਕਹਿੰਦੇ ਜੀ ਜਦੋਂ ਤੱਕ ਅਸੀਂ ਲੈ ਕੇ ਜਾਂਦੇ ਆ ਸਹੁਰੇ, ਸਾਨੂੰ ਤਾਂ ਬਾਬੇ ਐਂ ਕਹਿ ਦਿੰਦੇ ਆ ਵੀ ਚੀਜ਼ ਕੁੜੀ ਨੂੰ ਕੁਮਾਰੀ ਹੁੰਦੇ ਨੂੰ ਚਿੰਬੜੀ ਸੀ, ਤੁਹਾਨੂੰ ਦੱਸਿਆ ਨਹੀਂ ਪਹਿਲਾਂ, ਤੁਹਾਡੇ ਨਾਲ ਤਾਂ ਧੋਖਾ ਹੋ ਗਿਆ। ਉਹਨਾਂ ਨੇ ਇਲਾਜ ਨਹੀਂ ਕਰਾਇਆ, ਚੀਜ਼ ਵਿੱਚ ਹੀ ਵਿਆਹੀ ਗਈ, ਹੁਣ ਇੱਥੇ ਆ ਕੇ ਕੁੜੀ ਨੂੰ ਧੱਕੇ ਮਾਰਦੀ ਆ। ਮੈਂ ਕਿਹਾ ਜੀ ਹੋਰ? ਕਹਿੰਦੇ ਜੀ ਉਹ ਪੇਕੀ ਹੁੰਦੀ ਆ, ਪੇਕੇ ਵੀ ਇਹਨੂੰ ਲੈ ਜਾਂਦੇ ਆ। ਤੇ ਜਦੋਂ ਪੇਕੇ ਲੈ ਜਾਂਦੇ ਉਦੋਂ ਪਤਾ ਸਾਧ ਕੀ ਕਹਿੰਦਾ? ਭਾਈ ਇਹਦੇ ਸਹੁਰਿਆਂ 'ਚ ਕਸੂਰ ਆ, ਜਦੋਂ ਬਰੀ ਦੇ ਸੂਟ ਲਏ ਨਾ, ਇੱਕ ਸੁੱਚਾ ਸੂਟ ਲੈਣਾ ਹੁੰਦਾ, ਉਹ ਮਸਾਣੀ ਮਸੂਣੀ ਚੀਲ ਕਚੀਲ ਪਤਾ ਨਹੀਂ ਕਿਹਦਾ, ਉਹ ਕਿਸੇ ਲਾਗੀ ਨੂੰ ਦੇਣਾ ਹੁੰਦਾ ਹੱਥ ਲਵਾ ਕੇ। ਇਹਨਾਂ ਨੇ ਖਰੀਦਿਆ ਨਹੀਂ, ਜਦੋਂ ਇਹਨਾਂ ਨੇ ਸੁੱਚਾ ਸੂਟ ਨਹੀਂ ਖਰੀਦਿਆ, ਉਹ ਚੀਜ਼ ਤੁਹਾਡੀ ਕੁੜੀ ਨੂੰ ਸਹੁਰੇ ਗਈ ਨੂੰ ਜਾਂਦੀ ਨੂੰ ਚਿੰਬੜ ਗਈ, ਧੱਕੇ ਮਾਰੀ ਜਾਂਦੀ ਹੈ। ਮੈਨੂੰ ਕਹਿੰਦੇ ਜੀ ਠੀਕ ਹੋ ਜੂ ਸਾਡਾ ਮਸਲਾ, ਧੱਕੇ ਵੱਜਣੋਂ ਸਾਡੀ ਨੂੰਹ ਨੂੰ ਹਟ ਜਾਣਗੇ। ਮੈਂ ਕਿਹਾ ਸਾਡੀ ਗਰੰਟੀ ਆ, ਬਿਲਕੁਲ ਹਟ ਜਾਣਗੇ। ਸਾਡੀਆਂ ਦੋ ਸ਼ਰਤਾਂ, ਪੈਸਾ ਨਹੀਂ ਕੋਈ ਲੱਗਦਾ, ਸ਼ਰਤਾਂ ਦੋ ਆ। ਕਿਹੜੀਆਂ? ਪਹਿਲੀ, ਅਸੀਂ ਘਰ ਦੇ ਸਾਰੇ ਟੱਬਰ ਨੂੰ ਅੱਡ ਅੱਡ ਬਿਠਾ ਕੇ ਗੱਲ ਕਰਦੇ ਆ, ਕਿਉਂਕਿ ਸਾਨੂੰ ਪਤਾ ਸਾਰਿਆਂ ਦੇ ਸਾਹਮਣੇ ਕੋਈ ਆਪਦਾ ਦੁੱਖ ਅੰਦਰਲੀ ਗੱਲ ਦੱਸਦਾ ਨਹੀਂ। ਦੂਜੀ, ਤੁਹਾਨੂੰ ਇੱਕ ਅੱਧਾ ਪਰਹੇਜ਼ ਕਹਾਂਗੇ, ਉਹ ਰੱਖ ਲਿਓ, ਮੁੜ ਕੇ ਤੁਹਾਡੀ ਨੂੰਹ ਨੂੰ ਧੱਕਾ ਨਹੀਂ ਵੱਜਦਾ। ਕਹਿੰਦੇ ਜੀ ਠੀਕ ਆ, ਆ ਜਿਓ, ਮਨਜ਼ੂਰ ਆ। ਅਸੀਂ ਅਗਲੇ ਐਤਵਾਰ ਚਲੇ ਗਏ ਘਰੇ।
ਵੱਡਾ ਸਾਰਾ ਖੁੱਲ੍ਹਾ ਜਿਹਾ ਘਰ ਜ਼ਿਮੀਂਦਾਰਾਂ ਦਾ, ਤੇਰਾਂ ਮੈਂਬਰ, ਤੇਰਾਂ ਜੀ ਰਹਿੰਦੇ ਸੀ ਘਰ 'ਚ। ਅਸੀਂ ਵੰਡ ਕੇ ਦੋ ਦੋ ਤਿੰਨ ਤਿੰਨ ਡਾਇਰੀ 'ਚ ਸਾਰਿਆਂ ਦਾ ਬਾਇਓਡਾਟਾ ਲਿਖ ਲਿਆ। ਇੱਕ ਤਰ੍ਹਾਂ ਦੀ ਇੰਟਰਵਿਊ ਅਸੀਂ ਕਰਦੇ ਹੁੰਦੇ ਆ ਵੀ ਘਰ 'ਚ ਕਿਹੜਾ ਬੰਦਾ, ਕਿਹਦੀ ਮੁਖਤਿਆਰੀ, ਕਿਹੜਾ ਕਿਹੜੇ ਕੰਮ ਦੀ ਡਿਊਟੀ ਤੇ, ਕਿਹੜੇ ਕਿਹੜੇ ਤੇ, ਅਸੀਂ ਨੋਟ ਕਰ ਲਿਆ। ਅਖੀਰ 'ਚ ਬੁਲਾ ਲਿਆ ਉਸ ਘਰ ਦੀ ਨੂੰਹ ਨੂੰ, ਮੋਹ ਨਾਲ, ਪਿਆਰ ਨਾਲ ਅੱਧਾ ਘੰਟਾ ਲਾ ਕੇ ਉਹਨੂੰ ਸਮਝਾਇਆ ਕਿ ਧੀਏ ਦੁੱਖ ਦੱਸ ਕੀ ਹੈ। ਅਸੀਂ ਸਮਝਦੇ ਭੂਤ ਭਾਤ ਨਹੀਂ ਹੁੰਦਾ ਇਹ ਤਾਂ, ਜਦੋਂ ਕੋਈ ਕੁੜੀਆਂ ਧੀਆਂ ਆਪਦੇ ਪੇਕਿਆਂ ਤੋਂ ਵਿਆਹ ਕੇ ਚੈਂਤੀ ਸਹੁਰੇ ਜਾਂਦੀਆਂ, ਕਿਸੇ ਨਾ ਕਿਸੇ ਗੱਲ ਕਰਕੇ ਮਨ ਦੁਖੀ ਹੋ ਜਾਂਦਾ, ਮਨ ਟੁੱਟ ਜਾਂਦਾ, ਮਨ ਖੰਡਾਲ ਦਾ ਸ਼ਿਕਾਰ ਹੋ ਜਾਂਦਾ, ਇਹ ਧੱਕੇ ਤਾਂ ਵੱਜਦੇ ਆ। ਜਦੋਂ ਅੱਧੇ ਇੱਕ ਘੰਟੇ ਚ ਇਹਨੂੰ ਗੱਲ ਸਮਝ ਆ ਗਈ ਵੀ ਅੱਜ ਜਿਹੜੇ ਬਾਈ ਆਏ ਆ ਨਾ, ਮੇਰਾ ਮਸਲਾ ਹੱਲ ਕਰ ਸਕਦੇ ਆ। ਉਹਨੇ ਦੱਸਿਆ ਪਤਾ ਕੀ ਮੈਨੂੰ, ਕਹਿੰਦੀ ਜੀ ਸਾਡੇ ਬਾਹਰਲੇ ਘਰੇ ਜਿੱਥੇ ਡੰਗਰ ਬੰਨੇ ਹੁੰਦੇ ਆ, ਉੱਥੇ ਜਾ ਕੇ ਆਓ। ਮੈਂ ਕਿਹਾ ਉੱਥੇ ਕੀ ਆ? ਕਹਿੰਦੀ ਜੀ ਸਾਡੇ ਪਸ਼ੂ ਗਿਣ ਕੇ ਆਓ ਕਿੰਨੇ ਆ। ਉਹ ਮੈਂ ਕਿਹਾ ਟਾਈਮ ਬਚ ਜੂ, ਤੇਰੇ ਗਿਣੇ ਵੇ, ਤੂੰ ਇੱਥੇ ਹੀ ਦੱਸ ਦੇ। ਕਹਿੰਦੀ ਜੀ ਪੱਚੀ ਆ, ਪੂਰੇ ਪੱਚੀ, ਪੱਚੀ। ਚਾਰ ਕਹਿੰਦੀ ਅਸੀਂ ਘਰ 'ਚ ਬੁੜੀਆਂ, ਦੋ ਮੇਰੀਆਂ ਨਣਦਾਂ, ਇੱਕ ਮੇਰੀ ਸੱਸ, ਚੌਥੀ ਮੈਂ। ਕਹਿੰਦੀ ਮੈਂ ਸਵੇਰੇ ਚਾਰ ਵਜੇ ਉੱਠ ਕੇ ਗੋਹਾ ਕੂੜਾ ਕਰਨ ਲੱਗਦੀ ਐ, ਸੁੰਬਰਨਾ ਮੈਂ ਆ, ਪਾਉਣਾ ਮੈਂ, ਚੱਕਣਾ ਮੈਂ, ਸੁੱਟਣਾ ਮੈਂ, ਪੱਥਣਾ ਮੈਂ। ਮੈਨੂੰ ਕਹਿੰਦੀ ਨੌ ਦਸ ਵੱਜ ਜਾਂਦੇ ਆ, ਕਹਿੰਦੀ ਸਾਰੇ ਟੱਬਰ ਨੂੰ ਇਕੱਠੇ ਕਰਕੇ ਸਹੁੰ ਪਾਓ ਜੇ ਮੈਨੂੰ ਕਦੇ ਕਿਸੇ ਨੇ ਟੋਕਰਾ ਵੀ ਚੁਕਾਇਆ। ਮੈਂ ਵੀ ਕਹਿੰਦੀ ਜਿਉਂਦੀ ਜਾਨ ਹੈ, ਮੈਂ ਵੀ ਕਿਸੇ ਦੀ ਧੀ ਹਾਂ। ਸਾਰੀ ਗੱਲ ਸਮਝ ਆ ਗਈ। ਇੱਕ ਕੁੜੀ ਜਿਹਨੂੰ ਚਾਹੀਦਾ ਤਾਂ ਇਹ ਹੈ ਕਿ ਵਿਆਹ ਤੋਂ ਬਾਅਦ ਸਹੁਰੇ ਘਰ ਗਈ ਨੂੰ ਇੰਨਾ ਮੋਹ ਪਿਆਰ ਮਿਲੇ, ਉਹਦੇ ਪੇਕੇ ਯਾਦ ਨਾ ਆਉਣ, ਤੇ ਉਹਦੇ ਸਿਰ ਤੇ ਧਰਤਾ ਪੱਚੀਆਂ ਡੰਗਰਾਂ ਦਾ ਗੋਹਾ ਕੂੜਾ। ਇਹ ਫਿਰ ਭਾਵੇਂ ਨਣਦ ਦੇ ਸਿਰ ਤੇ ਧਰ ਕੇ ਦੇਖ ਲਓ, ਭਾਵੇਂ ਸੱਸ ਦੇ ਧਰ ਕੇ ਦੇਖ ਲਓ, ਬੋਝ ਤਾਂ ਪਊਗਾ। ਗੱਲ ਜਦੋਂ ਸਮਝ ਆ ਗਈ, ਸਾਰਾ ਪਰਿਵਾਰ ਇਕੱਠਾ ਕਰ ਲਿਆ। ਕਹਿੰਦੇ ਜੀ ਫੜ ਲਿਆ ਪ੍ਰੇਤ ਧੱਕਾ ਮਾਰਨ ਵਾਲਾ? ਮੱਥਾ ਫੜ ਲਿਆ। ਪਰਹੇਜ਼ ਸੁਣ ਲਓ ਸਾਡਾ ਛੋਟਾ ਜਿਹਾ। ਕਹਿੰਦੇ ਜੀ ਉਹ ਕੀ ਹੈ? ਕੱਲ ਤੋਂ ਗੋਹਾ ਕੂੜਾ ਕਰਨ ਦੋ ਜਣੀਆਂ ਲੱਗਣਗੀਆਂ, ਜਿੱਦੇ ਇਕੱਲੀ ਲੱਗੀ ਪ੍ਰੇਤ ਧੱਕਾ ਮਾਰੂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਨਣਦ ਨਾਲ ਲੱਗਣ ਲੱਗ ਗਈ, ਸੁੰਬਰ ਕੇ ਟੋਕਰਾ ਭਰ ਦਿਆ ਕਰੇ, ਚਕਾ ਦਿਆ ਕਰੇ, ਸਿੱਟ ਕੇ ਮੁੜਿਆ ਕਰੇ। ਪੰਜਾਂ ਘੰਟਿਆਂ ਦਾ ਕੰਮ ਡੂਢ ਘੰਟੇ 'ਚ ਹੋਣ ਲੱਗ ਗਿਆ। ਭਲਾ ਪ੍ਰੇਤ ਸਿਵਿਆਂ 'ਚੋਂ ਆਇਆ? ਇੱਥੇ ਆ ਰੌਲਾ, ਬਾਹਰ ਕਿਤੇ ਨਹੀਂ, ਸਿਵਿਆਂ 'ਚ ਕਿਤੇ ਨਹੀਂ ਪ੍ਰੇਤ। ਹੋਇਆ ਪਤਾ ਕੀ ਪਿਆ? ਹੋ ਸਕਦਾ ਮੇਰੀ ਗੱਲ ਕੌੜੀ ਲੱਗੇ, ਪਰ ਹੈ ਸੱਚੀ। ਜੇ ਕਿਸੇ ਮਾਂ ਦੀ ਧੀ ਮਿਲਣ ਆ ਜੇ ਪੇਕੀ, ਹਫਤਾ ਲਾ ਜੇ, ਦਸ ਦਿਨ ਲਾ ਜੇ, ਜਦੋਂ ਫਿਰ ਅੱਡੇ ਤੇ ਬੱਸ ਚੜਾਉਣ ਜਾਂਦੀ ਹੈ, ਭਲਾ ਕੀ ਕਰਦੀ ਹੈ? ਦੋ ਵਾਰੀ ਦਾ ਸਿਰ ਪਲੋਸ ਦਿੰਦੀ ਹੈ, ਧੀਏ ਛੇਤੀ ਗੇੜਾ ਮਾਰ ਜਿਆ ਕਰ।
ਤੇ ਜੇ ਕਿਤੇ ਉਸੇ ਮਾਂ ਦੀ ਨੂੰਹ ਪੇਕੀ ਆਪਦੀ ਮਾਂ ਨੂੰ ਮਿਲਣ ਲਈ ਆਵੜੇ, ਫਿਰ ਸਰੀਕੇ 'ਚ ਪਤਾ ਕੀ ਕਹੋ? ਪਤਾ ਨਹੀਂ ਸਹੁਰੀ ਇਹਦਾ ਪੇਕੀ ਕੀ ਦੱਬੇ, ਤੀਜੇ ਦਿਨ ਚੁੰਨੀ ਚੱਕ ਲੈਂਦੀ ਹੈ। ਉਹਦਾ ਨਹੀਂ ਮਾਂ ਨੂੰ ਮਿਲਣ ਨੂੰ ਜੀ ਕਰਦਾ, ਉਹਦਾ ਵੀ ਤਾਂ ਨਹੀਂ ਕਰਦਾ। ਇੱਥੇ ਆ ਰੌਲਾ ਤਾਂ। ਜੇ ਇਸ ਗੱਲ ਨੂੰ ਅਸੀਂ ਹੱਲ ਕਰ ਲਈਏ, ਦੁਨੀਆ 'ਚ ਕਿਤੇ ਮੈਂ ਤੁਹਾਨੂੰ ਦੱਸਿਆ ਪ੍ਰੇਤ ਨਹੀਂ। ਹਾਂ, ਇੱਕ ਗੱਲ ਹੈਗੀ ਹੈ, ਕਈ ਵਾਰੀ ਸਾਡਾ ਸਮਾਜ ਕਹਿ ਦਿੰਦਾ ਇਹ ਭੂਤ ਪ੍ਰੇਤ ਬੁੜੀਆਂ ਨੂੰ ਬੜੇ ਚਿੰਬੜਦੇ ਆ, ਕੁੜੀਆਂ ਨੂੰ ਬੜੇ ਚਿੰਬੜਦੇ ਆ। ਠੀਕ ਆ ਇਹ ਗੱਲ, ਬੜੇ ਚਿੰਬੜਦੇ ਆ। ਕਿਉਂ? ਸਾਡਾ ਇਹ ਸਮਾਜ ਮਰਦ ਪ੍ਰਧਾਨ ਸਮਾਜ ਆ, ਬੰਦਾ ਆਪਦੀ ਗੱਲ ਆਪਦੇ ਘਰ 'ਚ ਪਕਾ ਲੈਂਦਾ ਤੇ ਇਹ ਨਾ ਵੀ ਬੋਲਦੀ ਹੋਵੇ, ਵੇਲੇ ਕੁਵੇਲੇ ਡੇਰਾ ਦੇ ਕੇ ਠੇਕੇ ਤੋਂ ਬਟੂਆ ਲਾ ਲੈਂਦਾ, ਨੀਂਦ ਆ ਜਾਂਦੀ ਆ, ਆਪੇ ਨਹੀਂ ਮਨ ਤੇ ਬੋਝ ਪੈਂਦਾ। ਹਾਂ, ਇੱਕ ਗੱਲ ਹੋਰ ਤੁਹਾਨੂੰ ਸੁਣਾ ਦਿਆਂ, ਬਹੁਤ ਹੀ ਪਿਆਰੀ ਆ, ਕਸਰ ਬੰਦਿਆਂ ਨੂੰ ਵੀ ਹੋ ਜਾਂਦੀ ਹੈ। ਛੱਬੀ ਕੁ ਸਾਲ ਦਾ ਮੁੰਡਾ ਲੈ ਕੇ ਆਏ ਮੇਰੇ ਕੋਲ, ਕਹਿੰਦੇ ਜੀ ਇਹਨੂੰ ਦੌਰਾ ਪੈਂਦਾ, ਛੇ ਮਹੀਨੇ ਹੋ ਗਏ, ਅੱਠ ਦਿਨ ਨਹੀਂ ਪੈਂਦੇ, ਇਹਨੂੰ ਤਾਂ ਦੌਰਾ ਪੈ ਜਾਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਤਰੀਕਾ ਸਾਡਾ ਉਹੀ ਹੈ, ਇਕੱਲੇ ਨੂੰ ਬਿਠਾ ਕੇ ਗੱਲ ਕਰਦੇ ਆ। ਸਾਰੀ ਗੱਲਬਾਤ ਉਹਨੂੰ ਦੱਸੀ ਵੀ ਦੇਖ ਲੈ, ਤੈਨੂੰ ਪੈਂਦਾ ਦੌਰਾ, ਰਿਸ਼ਤੇਦਾਰਾਂ ਨੂੰ, ਸਕੇ ਸ਼ਰੀਕੇ ਨੂੰ, ਸਾਰਿਆਂ ਨੂੰ ਲੱਗ ਜੂ ਪਤਾ, ਤੇ ਤੂੰ ਤਾਂ ਤੇਰੀ ਤਾਂ ਜ਼ਿੰਦਗੀ ਗਈ, ਵਿਆਹ ਨੂੰ ਨਹੀਂ ਤੇਰਾ ਹੋਣਾ, ਗੱਲ ਦੱਸ ਕੀ ਆ, ਆਪਾਂ ਰਾਹ ਪਾਈਏ ਕੋਈ ਗੱਲ। ਪਤਾ ਕੀ ਕਹਿੰਦਾ? ਕਹਿੰਦੇ ਜੀ ਮੈਂ ਹੈਗਾ ਛੱਬੀ ਸਾਲ ਦਾ, ਮੇਰੀਆਂ ਦੋ ਭੈਣਾਂ, ਇੱਕ ਬਾਈਆਂ ਸਾਲਾਂ ਦੀ, ਇੱਕ ਵੀਹਾਂ ਸਾਲਾਂ ਦੀ ਆ। ਘਰ ਦੇ ਉਹਨਾਂ ਖਾਤਰ ਦਾ ਰਿਸ਼ਤਾ ਭਾਲਦੇ ਫਿਰਦੇ, ਮੈਂ ਵੱਡਾ, ਮੇਰੇ ਵਿਆਹ ਦੀ ਕੋਈ ਗੱਲ ਹੀ ਨਹੀਂ ਕਰਦਾ। ਮੈਂ ਕਿਹਾ ਤੈਨੂੰ ਤਾਂ ਪੈਂਦੇ ਆ ਦੌਰੇ, ਤੈਨੂੰ ਗੋਲਾ ਐ ਕਿਹੜਾ ਦੇ ਦੂੰ? ਚੰਗਾ ਤੂੰ ਐਂ ਦੱਸ ਵੀ ਤੈਨੂੰ ਇਹ ਗੱਲ ਸੁੱਝੀ ਕਿਵੇਂ? ਪਤਾ ਕੀ ਕਹਿੰਦਾ? ਕਹਿੰਦੇ ਵੀ ਸਾਡੇ ਗਲੀ 'ਚ ਮੁਹੱਲੇ 'ਚ ਇੱਕ ਕੁੜੀ ਨੂੰ ਦੌਰੇ ਪੈਂਦੇ ਸੀ, ਉਹਨੂੰ ਸਾਧਾਂ ਕੋਲੇ ਲੈ ਜਾਂਦੇ ਸੀ, ਹਰੇਕ ਸਾਧ ਕਹਿੰਦਾ ਤੇਰੇ ਕੁੜੀ ਦਾ ਵਿਆਹ ਕਰ ਦੋ ਭਾਈ, ਦੌਰੇ ਹਟ ਜਾਣਗੇ। ਕਹਿੰਦਾ ਜੀ ਅਖੀਰ ਨੂੰ ਉਹਨਾਂ ਨੇ ਕੁੜੀ ਦਾ ਵਿਆਹ ਕਰਤਾ, ਉਹਨੂੰ ਦੌਰੇ ਪੈਣੋਂ ਹਟ ਗਏ। ਕਹਿੰਦਾ ਕਹਿੰਦਾ ਮੈਨੂੰ ਦਸ ਪੰਦਰਾਂ ਸਾਧਾਂ ਕੋਲੇ ਲੈ ਗਏ, ਕਿਸੇ ਕੰਜਰ ਨੇ ਨਹੀਂ ਕਿਹਾ ਵੀ ਇਹਦਾ ਵਿਆਹ ਕਰ ਦਿਓ। ਕਹਿੰਦਾ ਅਸਲ 'ਚ ਗੱਲ ਕਿੱਥੇ ਖੜੀ ਹੈ? ਅਸਲ ਇਹ ਜਿਹੜਾ ਸਾਡਾ ਸਮਾਜ ਹੈ ਨਾ, ਜੇ ਜਵਾਨ ਹੋਏ ਵੇ ਧੀ ਪੁੱਤ ਆਪਦੇ ਮਾਪਿਆਂ ਨੂੰ ਇਹ ਕਹਿ ਦੇ ਵੀ ਮੇਰੀ ਉਮਰ ਵਿਆਹ ਵਾਲੀ ਹੋ ਗਈ ਭਾਈ, ਹੁਣ ਮੇਰਾ ਵਿਆਹ ਵੂ ਕਰ ਦਿਓ, ਤੇ ਮਾਪੇ ਪਤਾ ਕੀ ਸੋਚਦੇ ਆ? ਸਾਡੀ ਧੀ, ਸਾਡਾ ਪੁੱਤ ਲੈ ਵਿਆਹ ਦੀਆਂ ਗੱਲਾਂ ਕਰਦੇ ਤਾਂ ਵਿਗੜ ਗਿਆ। ਨਹੀਂ, ਆਹੀ ਗੱਲ। ਤੁਸੀਂ ਜਿੱਥੇ ਜਿੱਥੇ ਕਿਤੇ ਵੀ ਅਜਿਹੀ ਗੱਲ ਸੁਣੋ ਵੀ ਫਲਾਣੇ ਦੇ ਘਰ 'ਚ ਤਾਂ ਪੇਟੀ 'ਚ ਟਰੰਕ ਪਿਆ, ਵਿੱਚ ਪਏ ਕੱਪੜੇ ਪਾਟ ਗਏ, ਕੱਟੇ ਗਏ, ਅੱਗ ਲੱਗ ਗਈ, ਖੂਨ ਦੇ ਛਿੱਟੇ ਆ ਗਏ, ਦੰਦਲਾਂ ਦੌਰੇ ਪੈਂਦੇ ਆ, ਤੁਸੀਂ ਸਮਝ ਲਓ ਕਿ ਉਸ ਘਰ ਦੇ ਵਿੱਚ ਕੋਈ ਬੰਦਾ ਦਿਮਾਗੀ ਬੋਝ ਲਈ ਫਿਰਦਾ, ਕਿਸੇ ਦੀ ਸਿਆਣੀ ਗੱਲ ਘਰ ਦੇ ਸੁਣ ਨਹੀਂ ਰਹੇ।
ਅਸੀਂ ਅਸੀਂ ਕਿਹੜਾ ਕੋਲੋਂ ਕੁਛ ਦਿੰਦੇ ਆ? ਅਸੀਂ ਗੱਲ ਲੱਭ ਲੈਂਦੇ ਆ ਵੀ ਕਿਹਦੇ ਮਨ ਤੇ ਬੋਝ ਆ ਤੇ ਕਾਹਦਾ ਬੋਝ ਆ, ਉਹ ਗੱਲ ਅਸੀਂ ਹੱਲ ਕਰ ਦਿੰਦੇ ਹਾਂ। ਸੋ ਮੇਰੇ ਕਹਿ ਕਿਤੇ ਵੀ ਤੁਹਾਨੂੰ ਲੱਗੇ ਕਿ ਕਸਰ ਮਸਰ ਹੁੰਦੀ ਹੈ ਤਾਂ ਤੁਸੀਂ ਕੁਛ ਨਹੀਂ ਕਰਨਾ, ਮਾਸਟਰ ਸ਼ਮਸ਼ੇਰ ਜੀ ਨੂੰ ਮਿਲ ਲਿਓ, ਸਮਝ ਗਏ ਨਾ? ਤੁਹਾਡੇ ਪਿੰਡ ਦੇ ਜਗਦੀਸ਼ ਜੀ ਬੈਠੇ ਆ, ਇਹਨਾਂ ਨੂੰ ਮਿਲ ਲਿਓ, ਅਜੈਬ ਜਲਾਲਾਨਾ ਜੀ ਖੜੇ ਆ, ਇਹਨਾਂ ਨੂੰ ਮਿਲ ਲਿਓ। ਇਹ ਪਿਛਲੇ ਚਾਲੀ ਸਾਲ ਤੋਂ ਤਰਕਸ਼ੀਲ ਸੋਸਾਇਟੀ ਨਾਲ ਜੁੜ ਕੇ ਕੰਮ ਕਰ ਰਹੇ ਆ। ਦੂਜੀ ਗੱਲ ਜਿਹੜੀ ਸਾਨੂੰ ਲੱਗਦਾ ਕਿ ਤੁਹਾਡੇ ਖੂਨ ਪਸੀਨੇ ਦੀ ਕਮਾਈ ਵਿਹਲੇ ਦੇ ਚਰਨਾਂ 'ਚ ਜਦੋਂ ਜਾਂਦੀ ਹੈ ਨਾ, ਸਾਨੂੰ ਬੜਾ, ਸਾਡੇ ਨਾਲ ਨਹੀਂ ਠੱਗੀ ਵੱਜਦੀ, ਸਾਨੂੰ ਦੁੱਖ ਹੁੰਦਾ ਉਦੋਂ ਵੀ ਦਸਾਂ ਨਹੁੰਆਂ ਦੀ ਕਿਰਤ ਵਿਹਲੜ ਦੇ ਚਰਨਾਂ 'ਚ। ਸਾਡੇ ਪਿੰਡਾਂ 'ਚ ਪਤਾ ਕੀ ਚੱਲਦਾ? ਮਾਵਾਂ ਭੈਣਾਂ ਮੱਝ ਦਾ, ਗਾਂ ਦਾ ਦੁੱਧ ਚੋ ਕੇ ਭਰ ਕੇ ਡੋਲੂ ਉੱਤੋਂ ਉੱਤੋਂ ਮਲਾਈ ਵਾਲਾ, ਇਹ ਤਾਂ ਕਹਿਣਗੇ ਬਾਬਿਆਂ ਦੇ ਡੇਰੇ ਗਾੜਾ ਗਾੜਾ, ਉਦੋਂ ਹੇਠਾਂ ਤੋਂ ਕਹਿਣਗੇ ਇੱਕ ਡੋਲੂ ਹੋਰ ਭਰਦਾ ਡੇਅਰੀ 'ਚ ਪਾਇਆ, ਜਿਹੜਾ ਬਚ ਗਿਆ ਕਿਲੋ ਡੂਢ ਕਿਲੋ ਇਹ 'ਚ ਨਹਾਲ ਪਾ ਲਾ, ਆ ਜਵਾਕਾਂ ਨੂੰ ਪਿਆ ਦਿਆਂਗੇ। ਆਪਦੇ ਜਵਾਕਾਂ ਨੂੰ ਨਹਾਲ ਵਾਲਾ ਪਾਣੀ ਵਾਲਾ, ਤੇ ਬਾਬੇ ਨੂੰ ਸ਼ੁੱਧ ਕੱਚਾ। ਤੇ ਬਾਬੇ ਪਤਾ ਫਿਰ ਕੀ ਕਰਦੇ ਆ? ਭਾਈ ਦੇਗੇ 'ਚ ਪਲਟ ਜਾ, ਪਲਟਦਾ, ਨਲਕੇ ਤੋਂ ਜਲਦਾ ਭਰ ਕੇ ਲੈ ਜਾ, ਘਰੇ ਜਾ ਕੇ ਛਿੱਟਾ ਦੇ ਦਿਓ, ਬਰਕਤਾਂ ਹੀ ਹੋਣਗੀਆਂ। ਮੇਰੀ ਭੈਣੋ, ਮਨ ਤੇ ਬੋਝ ਪਾ ਕੇ ਸੋਚਿਓ, ਬਰਕਤਾਂ ਜਿੱਧਰ ਕੱਚਾ ਦੁੱਧ ਗਿਆ ਉਧਰ ਹੋਣਗੀਆਂ ਕਿ ਜਿੱਧਰ ਜਲਦਾ ਭਰ ਕੇ ਡੋਲੂ ਆਇਆ ਉਧਰ ਹੋਣਗੀਆਂ? ਆਹੀ ਸਵਾਲ ਆ। ਇਹ ਸਵਾਲ ਜਿੱਦਾਂ ਤੁਹਾਨੂੰ ਸਮਝ ਆ ਗਿਆ, ਤੁਸੀਂ ਦਸਾਂ ਨਹੁੰਆਂ ਦੀ ਕਿਰਤ ਵਿਹਲੜ ਨੂੰ ਦੇਣੋਂ ਹਟ ਜਾਓਗੇ। ਪੁਜਾਰੀ ਵਰਗ ਪਤਾ ਕੀ ਕਰਦਾ? ਹੇ ਬੰਦਿਆ, ਦਾਨ ਪੁੰਨ ਕਰ ਲਾ, ਨਰਕਾਂ 'ਚ ਰੁਲੀ ਜਾਏਗਾ। ਸਵਾਲ ਤਰਕਸ਼ੀਲ ਸੋਸਾਇਟੀ ਦਾ ਮਤਲਬ ਸਵਾਲ ਤੁਹਾਡੇ ਮਨ 'ਚ ਹੋਣਾ ਚਾਹੀਦਾ ਵੀ ਕਿਹੜੇ ਨਰਕ ਬਈ, ਕਿਹਨੇ ਦੇਖਿਆ ਨਰਕ? ਸਾਨੂੰ ਤਾਂ ਕਹਿੰਦੇ ਆ ਨਾ ਉੱਥੇ ਤੇਲ ਦੇ ਕੜਾਹੇ ਉਬਲਦੇ ਆ, ਸੂਈ ਦੇ ਨੱਕੇ ਵੀ ਜਿੰਦਾ ਹੁੰਦੇ ਆ। ਪਰ ਕਿਹਨੇ ਦੇਖਿਆ ਨਰਕ, ਕਿਹਨੇ ਦੇਖਿਆ ਸਵਰਗ? ਦੋ ਹੀ ਗੱਲਾਂ ਨਾ। ਕਹਿੰਦੇ ਜਿਉਂਦਾ ਬੰਦਾ ਉੱਥੇ ਜਾ ਨਹੀਂ ਸਕਦਾ, ਮਰਿਆ ਹੋਇਆ ਉੱਥੋਂ ਮੁੜ ਕੇ ਆ ਨਹੀਂ ਸਕਦਾ। ਫਿਰ ਸਾਨੂੰ ਕਿਹਨੇ ਦੱਸਿਆ ਵੀ ਨਰਕਾਂ 'ਚ ਆਏ ਹੁੰਦਾ, ਸੁਰਗਾਂ 'ਚ ਆਏ ਹੁੰਦਾ? ਸਵਾਲ ਆ ਨਾ। ਫਿਰ ਕਹਿਣਗੇ ਨਰਕਾਂ 'ਚ ਤੇਲ ਦੇ ਕੜਾਹੇ ਉਬਲਦੇ ਆ, ਵਿੱਚ ਵਾਰ ਦਿੰਦਾ ਧਰਮਰਾਜ। ਕਿਰਤੀ ਲੋਕੋ ਸੋਚੋ, ਸਰੀਰ ਦਾ ਤਾਂ ਆਪਾਂ ਸੰਸਕਾਰ ਇੱਥੇ ਹੀ ਕਰ ਦਿੰਦੇ ਆ ਜਾਂ ਦੱਬ ਦਿੰਦੇ ਆ ਕੁਛ, ਆਪਾਂ ਕਹਿ ਲਓ ਇੱਕ ਹਿੱਸਾ ਵਰਗ। ਜੇ ਕੁਛ ਹੋਇਆ ਧਰਮਰਾਜ ਕੋਲੇ ਕੌਣ ਜਾਂਦਾ ਹੋਊ? ਉਹਦੇ ਜਮਦੂਤ ਕਿਹਨੂੰ ਲੈ ਕੇ ਜਾਂਦਾ? ਸਰੀਰ ਤਾਂ ਸਾਡੇ ਕੋਲੇ ਆ, ਆਤਮਾ ਨੂੰ ਲੈ ਜਾਂਦੇ ਆ। ਤੇ ਆਤਮਾ ਕਹਿੰਦੇ ਅਮਰ ਹੁੰਦੀ ਹੈ, ਨਾ ਇਹਨੂੰ ਅੱਗ ਸਾੜ ਸਕਦੀ ਹੈ, ਨਾ ਪਾਣੀ ਡੁਬੋ ਸਕਦਾ, ਆਤਮਾ ਤਾਂ ਅਮਰ ਆ। ਤੇ ਭਲਾ ਧਰਮਰਾਜ ਤੇਲ ਦਾ ਕੜਾਹਾ ਕਿਹਦੀ ਖਾਤਰ ਵਾਲੀ ਬੈਠਾ ਵੀ, ਜਦੋਂ ਆਤਮਾ ਤਾਂ ਅਮਰ ਹੈ, ਇਹਦੇ ਤੇ ਅੱਗ ਦਾ ਅਸਰ ਤਾਂ ਕੋਈ ਹੈ ਨਹੀਂ, ਚਾਹੇ ਕੜਾਹੇ 'ਚ ਸੁੱਟ ਦੇ, ਚਾਹੇ ਜਿੱਥੇ ਮਰਜ਼ੀ ਸੁੱਟ ਦੇ। ਸਵਾਲ ਆ, ਜਿੱਦਾਂ ਸਵਾਲ ਸਾਨੂੰ ਆ ਗਿਆ, ਜਵਾਬ ਕਿਸੇ ਕੋਲੇ ਨਹੀਂ। ਅਸੀਂ ਅਸੀਂ ਵੀ ਕਰਦੇ ਆ, ਪੜ੍ਹੇ ਨੇ ਬਸ ਤੁਹਾਡੇ ਨੂੰ ਦਸ ਦਸ ਬਾਰਾਂ ਬਾਰਾਂ ਜਮਾਤਾਂ। ਸਾਡੇ ਮਨ 'ਚ ਸਵਾਲ ਆ, ਜਦੋਂ ਕੋਈ ਬਾਬਾ ਕਹਿੰਦਾ ਕਿ ਫਲਾਣੇ ਥਾਂ ਤੇ ਐ ਹੋ ਗਿਆ, ਅਸੀਂ ਕਹਿੰਦੇ ਭਾਈ ਕਰਕੇ ਦਿਖਾਓ। ਕਹਿਣ ਦਾ ਮਤਲਬ ਫੇਰ ਇੱਕੋ ਹੀ ਆ, ਸੌ ਹੱਥ ਰੱਸਾ ਸਿਰੇ ਤੇ ਗੰਢ। ਸਾਨੂੰ ਸਿਆਣੇ ਹੋਣ ਦੀ ਲੋੜ ਹੈ, ਸਾਨੂੰ ਆਪਦੀ ਕਿਰਤ ਸੰਭਾਲਣ ਦੀ ਲੋੜ ਹੈ। ਜਿੱਦੇ ਅਸੀਂ ਆਪਦੀ ਕਿਰਤ ਸਾਂਭਣੀ ਸਿੱਖ ਗਏ, ਫਿਰ ਜਿਹੜੇ ਵਿਹਲੜ ਤੁਹਾਡੀ ਕਿਰਤ ਕਮਾਈ ਤੇ ਪਲਦੇ ਆ, ਸਿੱਧੇ ਹੋ ਜਾਣਗੇ, ਕੰਮ ਕਰਨ ਲੱਗ ਜਾਣਗੇ। ਵੈਸੇ ਤਾਂ ਮੈਂ ਦੇਖਿਆ ਸਾਡੇ ਨਾ ਘਰ ਕੋਈ ਮੰਗਤਾ ਆ ਕੇ ਬਾਰ ਨਹੀਂ ਖੜਕਾਉਂਦਾ, ਸਭ ਨੂੰ ਪਤਾ ਵੀ ਇਹ ਮੰਗਤਿਆਂ ਨੂੰ ਦਿੰਦੇ ਨਹੀਂ ਕੁਛ, ਕਿਉਂਕਿ ਸਾਨੂੰ ਪਤਾ ਇਹ ਗਰੋਹ ਹੁੰਦੇ ਆ, ਪਿੰਡਾਂ 'ਚ ਛੱਡ ਜਾਂਦੇ ਆ, ਆਥਣੇ ਇਹਨਾਂ ਨੂੰ ਗੱਡੀ ਲੈ ਜਾਂਦੀ ਹੈ ਚੱਕ ਕੇ। ਭੁੱਲੇ ਭੁਲੇਖੇ ਦੋ ਕੁ ਸਾਲ ਪਹਿਲਾਂ ਹਾਥੀ ਵਾਲੇ ਆ ਗਏ। ਹਾਥੀ ਅੱਠ ਦਸ ਨਾਲ ਉਹਦੇ ਹੁੰਦੇ ਹੀ ਆ, ਹਾਥੀ ਦੇ ਕਹਿ ਲਓ ਪਾਲਕ ਕਹਿ ਲਓ ਜਾਂ ਮੰਗਣ ਵਾਲੇ ਹਾਥੀ ਦੇ ਨਾਂ ਤੇ ਉਹਨਾਂ ਨੇ ਬੈਲ ਮਾਰਤੀ ਤੇ ਮੈਂ ਗੇਟ ਤੇ ਚਲਿਆ ਗਿਆ। ਉਹ ਹਾਥੀ ਦਾ ਜਿਹੜਾ ਸੀਗਾ ਪਾਲਕ ਇੱਕ ਪੁਜਾਰੀ, ਆ ਕੇ ਮੈਨੂੰ ਕਹਿੰਦਾ, ਬਹੁਤ ਮਹਿਲ ਮਰਾਰੇ ਵਸਦੇ ਰਹੇ, ਆਏ ਹੋਵੇ, ਪਰਮਾਤਮਾ ਤੁਹਾਨੂੰ ਬਾਹਲਾ ਦੇਵੇ। ਮੈਂ ਕਿਹਾ ਜੇ ਮੈਨੂੰ ਪਰਮਾਤਮਾ ਨੇ ਬਾਹਲਾ ਦਿੱਤਾ ਫੇਰ ਕੀ ਹੋ? ਫੇਰ ਤੁਸੀਂ ਕਹਿੰਦਾ ਮੈਨੂੰ ਸੌ ਦਾ ਨੋਟ ਦੇ ਦਿਓ। ਮੈਂ ਕਿਹਾ ਤੂੰ ਮੈਨੂੰ ਕਾਹਨੂੰ ਵਿੱਚ ਪਾਈ ਜਾਂਦਾ, ਪਰਮਾਤਮਾ ਤੋਂ ਸਿੱਧਾ ਹੀ ਮੰਗ ਲਾ, ਮੈਂ ਪਤਾ ਨਹੀਂ ਤੈਨੂੰ ਦੇਵਾਂ ਕਿ ਨਾ ਦੇਵਾਂ। ਇਹ ਸਾਨੂੰ ਪਰਮਾਤਮਾ ਦਾ ਲਾਰਾ ਲਾ ਕੇ, ਇਹ ਸਾਨੂੰ ਜਮਦੂਤਾਂ ਦਾ ਡਰ ਦਿਖਾ ਕੇ, ਧਰਮਰਾਜ ਦਾ ਡਰ ਦਿਖਾ ਕੇ ਸਾਨੂੰ ਡਰਾਉਂਦੇ ਆ ਜਾਂ ਲਾਲਚ ਦਿੰਦੇ ਆ। ਜਿਸ ਦਿਨ ਅਸੀਂ ਲਾਲਚ ਚੋਂ ਹਟ ਗਏ, ਜਿਸ ਦਿਨ ਅਸੀਂ ਡਰਨੋਂ ਹਟ ਗਏ, ਤਾਂ ਤੁਸੀਂ ਇਹ ਸਮਝ ਲਓ, ਮੈਂ ਵੀ ਕਹਿੰਦਾ ਗਰੀਬੀ ਚੱਕੀ ਜਾਊ, ਪਰ ਸਾਡੀ ਦਸਾਂ ਨਹੁੰਆਂ ਦੀ ਕਿਰਤ ਸਾਡੇ ਕੋਲ ਰਹਿਣ ਲੱਗ ਜੂਗੀ। ਕਦੇ ਵੀ ਤੁਹਾਨੂੰ ਕੋਈ ਦਿੱਕਤ ਹੋਵੇ, ਲੱਗੇ ਵੀ ਇਹਦਾ ਗੱਲ ਭੂਤ ਪ੍ਰੇਤ ਨੇ ਕਰਤੀ, ਇੱਥੇ ਤਾਂ ਕਚੀਲਾਂ ਚੀਲਾਂ ਆ ਗਈਆਂ, ਤਾਂ ਜਗਦੀਸ਼ ਜੀ ਖੜੇ ਆ, ਸ਼ਮਸ਼ੇਰ ਜੀ ਖੜੇ ਆ, ਤੁਸੀਂ ਸੰਪਰਕ ਕਰੋ। ਸਾਡੇ ਵਲੰਟੀਅਰ, ਸਾਡੇ ਮੈਂਬਰ ਬਿਲਕੁਲ ਤੁਹਾਡੇ ਧੀਆਂ ਪੁੱਤਾਂ ਵਾਂਗੂ ਤੁਹਾਡੇ ਕੰਮ ਆਉਣਗੇ, ਇਸ ਆਸ ਨਾਲ ਕਿ ਤੁਹਾਡਾ ਇੱਕ ਠੋਲੂ ਵੀ ਕਿਸੇ ਵਿਹਲੜ ਦੇ ਚਰਨਾਂ 'ਚ ਜਾਣਾ ਨਹੀਂ ਚਾਹੀਦਾ। ਧੰਨਵਾਦ।